ਹਾਂਜੀ, ਅੱਜ ਤੁਹਾਨੂੰ ਇੱਕ ਨਾ ਨਵੀਂ ਅਪਡੇਟ ਵਿਖਾਉਣੀ ਆਪਾਂ ਆਪਣੇ ਕੰਮ ਦੀ, ਕਿ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਇੱਕ ਸਕਾਟਿੰਗ ਜਿਹੜੀ ਲਾਈ ਜਾਂਦੀ ਹੈ ਨਾ, ਉਹਦੇ ਵਾਸਤੇ ਅਸੀਂ ਇਹ ਟੱਕ ਛੱਡਿਆ, ਡੈਂਪਰੂਫ ਪਾ ਕੇ ਉਹਦੇ ਉੱਪਰ ਆ ਟੱਕ ਛੱਡਿਆ ਅੱਧੀ ਇੰਚੀ ਦਾ। ਤੇ ਇਹ ਅੱਧੀ ਇੰਚੀ ਦਾ ਟੱਕ ਜਿਹੜਾ ਵਾ, ਕਿਉਂਕਿ ਜਦੋਂ ਆਪਾਂ ਸਕਾਟਿੰਗ ਲਾਉਣੇ ਆ ਨਾ, ਇਸ ਤਰ੍ਹਾਂ ਉੱਤੇ ਨਜ਼ਰ ਆਉਂਦਾ ਆ, ਇਹਦੇ ਉੱਤੇ ਘੱਟਾ ਪੈ ਜਾਂਦਾ, ਤੇ ਅਸੀਂ ਮਤਲਬ ਕਿ ਉਹ ਚੀਜ਼ ਨਹੀਂ ਵਿਖਾਉਣੀ। ਅਸੀਂ ਆਹ ਸਕਰਟਿੰਗ ਜਿਹੜੀ ਇਸ ਤਰੀਕੇ ਨਾਲ ਪਲਸਤਰ ਦੇ ਬਰਾਬਰ ਦਿਖਾਉਣੀ ਚਾਹੁੰਦੇ ਆ। ਔਰ ਇਹ ਤੁਸੀਂ ਕਿੱਥੇ ਕਿੱਥੇ ਦੇਖੀ ਹੈ, ਕਿਹੜੇ ਕਿਹੜੇ ਘਰ ਦੇ ਵਿੱਚ ਲੱਗੀ ਇਸ ਤਰ੍ਹਾਂ, ਇਹ ਤੁਸੀਂ ਮੈਸੇਜ ਕਰਕੇ ਜਰੂਰ ਦੱਸਿਓ ਵੀ ਇਹ ਸਾਡੇ ਘਰ ਲੱਗੀ ਹੈ। ਵੈਸੇ ਮੈਂ ਇੱਥੇ ਨਹੀਂ ਦੇਖੀ। ਇਹ ਅਸੀਂ ਮਤਲਬ ਕਿ ਆਪਣੇ ਵੱਲੋਂ ਇੱਕ ਇੱਕ ਨਵੀਂ ਤਕਨੀਕ, ਇੱਕ ਨਵਾਂ ਕੰਮ ਕਰਨ ਦੀ ਸ਼ੁਰੂਆਤ ਕਰ ਕੀਤੀ ਅਸੀਂ ਇਸ ਕੰਮ ਤੋਂ, ਪੰਡੋਰੀ ਗੋਲੇ ਤੋਂ। ਤੇ ਤੁਸੀਂ ਜਰੂਰ ਦੇਖਿਓ ਜੀ। ਅਸੀਂ ਸਾਰੇ ਇੱਧਰ ਜਿਹੜੀ ਆ ਉਹ ਸਾਰੇ ਕੰਮ ਦੇ ਵਿੱਚ ਜਿਹੜੀ ਇਹ ਚੀਜ਼ ਛੱਡੀ ਹੋਈ ਹੈ। ਤੇ ਇਹ ਸਾਡੇ ਕਾਰੀਗਰ ਲੱਗੇ ਨੇ ਜੀ, ਇੱਕ ਉਧਰ ਨੇ ਲਵਜੀਤ, ਉਹਨਾਂ ਨੂੰ ਵੀ ਦਿਖਾਓ ਉਧਰ। ਲਵਜੀਤ ਸਾਡੇ ਮਿਸਤਰੀ ਸਾਹਿਬ ਓਹਲੇ ਲੱਗੇ ਆ।
ਲਓ ਜੀ।
ਤੇ ਉਹ ਨੇ ਸਾਡੇ ਜੱਸਾ ਸਿੰਘ ਜੀ, ਜਿਹੜੇ ਕਿ ਕੰਗ ਪਿੰਡ ਦੇ। ਤੇ ਇਹ ਸਾਰੇ ਮਤਲਬ ਅਸੀਂ ਸਾਰੇ ਕੰਮ ਦੇ ਵਿੱਚ ਇਹ ਥੱਲੇ ਟੱਕ ਦਿਖਾਇਆ ਹੋਇਆ। ਤੇ ਜਰੂਰ ਤੁਸੀਂ ਮੈਸੇਜ ਕਰਕੇ ਜਰੂਰ ਦੱਸਿਓ ਵੀ ਇਹ ਇਹ ਟੱਕ ਜਿਹੜਾ ਵਾ, ਇਹ ਕਿੰਨਾ ਕਿੰਨਾ ਦੇ ਘਰਾਂ ਦੇ ਵਿੱਚ ਇਹ ਚੀਜ਼ ਬਣੀ ਹੈ ਨੀਚੇ। ਅਸੀਂ ਉੱਪਰ ਸਕਾਟਿੰਗ ਨੂੰ ਬਿਲਕੁਲ ਪਲਸਤਰ ਦੇ ਬਰਾਬਰ ਜਿਹੜੀ ਹੈ ਕਿ ਤੁਹਾਨੂੰ ਦਿਖਾਵਾਂਗੇ। ਜਦੋਂ ਲਾਵਾਂਗੇ ਉਸ ਵੇਲੇ ਵੀ ਤੁਹਾਨੂੰ ਇਹਦੀ ਅਪਡੇਟ ਸਾਰੀ ਦਵਾਂਗੇ ਜੀ। ਜਰੂਰ ਮੈਸੇਜ ਕਰਕੇ ਦੱਸਿਓ ਜੀ। Thank you.